ਤੁਹਾਨੂੰ ਲੋਕੇਸ਼ਨ ਦਿਖਾ ਦਈਏ, ਇਹ ਬਾਈ ਭਾਦਸੋਂ ਰੋਡ ਦੇ ਉੱਤੇ ਲੱਗਦੀ ਆ। ਦੇਖ ਸਕਦੇ ਹੋ ਬਾਈ, ਇਹ ਭਾਦਸੋਂ ਰੋਡ ਆ ਇੱਧਰ ਸਹੌਲੀ ਨੂੰ ਲੱਗਦੀ ਆ। ਲੋਕੇਸ਼ਨ ਦੇਖ ਸਕਦੇ ਹੋ ਬਈ, ਇਹ ਭਾਦਸੋਂ ਰੋਡ ਤੇ ਲੱਗਦੀ ਆ, ਜਮਾ ਰੋਡ ਦੇ ਉੱਪਰ। ਬਹੁਤ ਵਧੀਆ ਮੰਡੀ ਭਰੀ ਹੋਈ ਆ ਬਈ ਇੱਥੇ। ਬਰਬਰੀ ਬੱਕਰੀਆਂ, ਬੱਕਰੇ, ਕਬੂਤਰ, ਮੁਰਗੇ, ਹੋਰ ਵਧੀਆ ਜਾਨਵਰ ਲੈ ਕੇ ਵੀਰ ਪਹੁੰਚਦੇ ਨੇ ਬਾਈ। ਬਰੀਡ ਤੇ ਕੰਮ ਕਰਨਾ ਹੋਵੇ, ਜੇ ਕਿਸੇ ਲੈਣੀਆਂ ਹੋਣ ਬੱਕਰੀਆਂ, ਸਹੌਲੀ ਬੱਕਰਾ ਮੰਡੀ ਹਰ ਐਤਵਾਰ ਨੂੰ ਲੱਗਦੀ ਆ ਇਹ। ਤੇ ਤੁਹਾਨੂੰ ਮੰਡੀ ਸਹੌਲੀ ਬੱਕਰਾ ਮੰਡੀ ਚੱਲਦਾ ਚੱਲਦਾ ਲਾਈਵ ਦਿਖਾਉਣਾ ਤੁਹਾਨੂੰ ਸਹੌਲੀ ਬੱਕਰਾ ਮੰਡੀ। ਜ਼ਰੂਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ। ਪਹਿਲਾਂ ਤੁਹਾਨੂੰ ਮੰਡੀ ਦਿਖਾ ਦਈਏ ਬਈ। ਦੇਖ ਸਕਦੇ ਹੋ ਬਈ ਮੰਡੀ ਹਜੇ ਇਤਨੀ ਟਾਈਮ ਥੋੜਾ ਜਿਹਾ ਲੇਟ ਆਉਂਦਾ ਮਾਲ, ਪਰ ਮਾਲ ਕਹਿੰਦੇ ਪੂਰਾ ਚੋਟੀ ਦਾ ਮਾਲ ਆਉਂਦਾ ਗਾ। ਇੱਥੇ ਬਈ ਪਰਚੀ ਹੁੰਦੀ ਹੈਗੀ ਸਹੌਲੀ ਬੱਕਰਾ ਮੰਡੀ ਦੀ। ਦੇਖੋ ਬਈ ਚਕੋਰਾਂ।
ਨੌ ਕਿਲੋ ਆ ਪੀਣੀ ਥੱਲੇ।
ਸ਼ੇਅਰ ਜ਼ਰੂਰ ਕਰ ਦਿਓ ਚੱਲਦੇ ਚੱਲਦੇ ਲਾਈਵ ਨੂੰ। ਜਿਵੇਂ ਆ ਬਾਈ ਜਿਵੇਂ ਆ ਬਾਈ ਬੱਕਰੀ ਲੈ ਕੇ ਆਇਆ ਬਾਈ, ਦਿਖਾਉਣਾ ਤੁਹਾਨੂੰ ਬੱਕਰੀ। ਬੱਕਰੀ ਲੈ ਕੇ ਆਇਆ ਬਾਈ, ਦਿਖਾਉਣਾ ਤੁਹਾਨੂੰ ਬੱਕਰੀ। ਕੀ ਮੁੱਲ ਕਰਦਾ ਬਾਈ ਬੱਕਰੀ ਦਾ? ਅਠਾਰਾਂ ਹਜ਼ਾਰ ਰੁਪਇਆ ਮੁੱਲ ਕਰਦਾ ਬਾਈ। ਸੂਈ ਹੋਈ ਆ ਬਾਈ? ਇੱਕ ਮ- ਠੀਕ ਆ ਬਾਈ, ਅਠਾਰਾਂ ਹਜ਼ਾਰ ਮੁੱਲ ਆ ਬਾਈ। ਦੇਖ ਸਕਦੇ ਹੋ ਤੁਸੀਂ ਬੱਕਰੀ। ਕਿਹੜੇ ਪਿੰਡ ਤੋਂ ਆਏ ਆ ਬਾਈ? ਸਰਹੰਦ ਕੋਲੋਂ ਆਏ ਆ। ਠੀਕ ਆ ਬਾਈ, ਬੱਕਰੀ ਦੇਖ ਸਕਦੇ ਹੋ ਤੁਸੀਂ।
ਇਹ ਨੱਕ ਨਕੋੜਾ ਬਹੁਤ ਚੰਗਾ ਦੇਖੋ, ਨਵੀਂ ਪੱਠ ਆ, ਪਹਿਲੜ ਪੱਠ ਆ, ਥੱਲਿਓ ਬਹੁਤ ਵਧੀਆ ਜੀ, ਲੰਬੇ ਥਣ ਲੱਗੇ ਹੋਏ ਆ।
ਠੀਕ ਠੀਕ ਆ। ਹਰ ਮੰਡੀ ਆਉਣੇ ਹੋਗੇ?
ਹਾਂਜੀ ਹਾਂਜੀ ਵੀਰੇ, ਲੰਬੇ ਥਣ ਲੱਗੇ ਹੋਏ ਆ।
ਠੀਕ ਠੀਕ ਆ। ਹਰ ਮੰਡੀ ਆਉਣੇ ਹੋਗੇ?
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ, ਦੇਖ ਸਕ ਠੀਕ ਆ ਵੀਰੇ।
ਇਹ ਜਣੀ ਆਪਣੇ ਘਰ ਦੀ ਆ।
ਦੇਖੋ ਬਈ ਪੱਠਾਂ ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀਆਂ ਪੱਠਾਂ ਨੇ। ਸ਼ੇਅਰ ਜ਼ਰੂਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ। ਬੱਕਰੇ, ਬੱਕਰੀਆਂ, ਮੁਰਗੇ, ਕਬੂਤਰ। ਦੇਖੋ ਬਈ ਮਾਲ ਬਾਈ ਲੈ ਕੇ ਆਇਆ। ਕਿੰਨਾ ਬੱਕਰੀਆਂ ਲੈ ਕੇ ਆਇਆ ਬਈ ਅੱਜ? ਸਤਾਰਾਂ ਨਾ। ਕਿਹੜੇ ਪਿੰਡ ਤੋਂ ਆਇਆ? ਠੀਕ ਆ। ਦੇਖੋ ਬਈ ਮਾਲ ਦੇਖ ਸਕਦੇ ਹੋ, ਮਾਲ ਬਹੁਤ ਵਧੀਆ ਆਉਂਦਾ ਸਹੌਲੀ ਬੱਕਰਾ ਮੰਡੀ ਦੇ ਉੱਤੇ। ਤੁਹਾਨੂੰ ਦਿਖਾਉਣ ਰਾਜੂ ਦੇ ਸੌਦੇ। ਸ਼ੇਅਰ ਜ਼ਰੂਰ ਕਰ ਦਿਓ ਚੱਲਦੇ ਚੱਲਦੇ ਲਾਈਵ ਨੂੰ।
ਦੇਖ ਸਕਦੇ ਹੋ ਬਈ, ਪੂਰੀ ਰੌਣਕ ਲੱਗੀ ਪਈ ਆ ਸਹੋਲੀ ਬੱਕਰਾ ਮੰਡੀ ਦੇ ਉੱਤੇ। ਸ਼ੇਅਰ ਜ਼ਰੂਰ ਕਰ ਦਿਓ।
ਪੱਚੀ ਦਾ ਪਾਓ, ਛੱਬੀ ਦਾ ਦੇਣਾ ਬਾਈ।
ਪੱਚੀ ਹਜ਼ਾਰ ਰੁਪਏ ਲਾ, ਛੱਬੀ ਹਜ਼ਾਰ ਬਈ ਬੋਕ ਤੇ।
ਹਟ ਜਾ, ਐ ਨਾ ਜਾ ਹੁਣ, ਐ ਨਾ ਜਾ ਹੁਣ।
ਨਹੀਂ ਬਈ ਰਿਸ਼ਤਾ ਚੱਕ ਦੇ, ਏ
ਉਰੇ ਚੱਕਣ ਦਾ ਕੀ ਫਾਇਦਾ?
ਦੇਖੋ ਬਈ, ਚਾਚਾ ਸਜੇ ਕਰਾਉਂਦਾ ਸੌਦਾ। ਕੀ ਮੁੱਲ ਕਰਿਆ ਬਈ ਬੱਕਰੇ ਦਾ?
ਛੱਪੜ ਛੱਡ
ਫੇਰ ਔਖਾ ਹੋ ਜੂ ਲੈਣਾ ਦੁਬਾਰੇ।
ਮੁੱਲ ਕੀ ਕਰਿਆ?
ਹਾਂ, ਇਹ ਦੱਸਦਾ
ਚੱਲ, ਹਟ ਜਾ ਇੱਕ ਮਿੰਟ।
ਪੰਜਾਹ ਹਜ਼ਾਰ।
ਨਹੀਂ ਜੂਗਾ ਬਾਈ, ਨਾ ਦੇ ਨਾ ਫਿਰ।
ਛੱਬੀ ਹਜ਼ਾਰ ਲੱਗ ਗਿਆ, ਛੱਬੀ ਲੱਗ ਗਿਆ,
ਹਾਂ, ਫੇਰ ਤੁਸੀਂ ਕਹੋਗੇ ਦੁਬਾਰੇ, ਫਿਰ ਦੁਬਾਰੇ ਉਹ ਮੂੰਹ ਨਾਲ
ਆਖਰ ਦੇਣਾ ਕਿੰਨੇ ਦਾ ਮੰਦੇ ਬੱਕਰੀ
ਵੀਹ ਹਜ਼ਾਰ ਰੁਪਏ ਲੱਗ
ਮੂੰਹ ਨਾਲ ਦੁਬਾਰੇ
ਦਾ?
ਗਿਆ ਬਾਈ ਬੱਕਰੇ ਦੇ ਉੱਤੇ।
ਤੁਹਾਨੂੰ ਫੇਰ ਘੱਟ।
ਸ਼ੇਅਰ ਕਰ ਦੋ ਬਈ ਚੱਲਦਾ ਚੱਲਦਾ ਲਾਈਵ,
ਤਾਂ ਕੀ ਹੈ, ਦੁਬਾਰੇ ਫੇਰ ਆਪਾਂ ਦੁਬਾਰੇ ਨਹੀਂ ਚੰਗੇ ਲੱਗਦੇ ਹੁਣ, ਇੰਨੀ ਖਰਾਬ ਕਰਦੇ ਤਾਂ
ਹਾਂ ਹੋ ਜਾ ਮਾਰਦਾ।
ਆ ਵੀ ਪੁੱਛ ਲਓ, ਆਹ ਕਰ ਲਾ।
ਉਸਨੇ ਬੋਲਿਆ ਤੇ ਬੋਲਿਆ ਤਾਂ ਨਹੀਂ।
ਸ਼ੇਅਰ ਕਰ ਦੋ ਬਈ ਚੱਲਦੇ ਚੱਲਦੇ ਲਾਈਵ ਨੂੰ।
ਪਹਿਲਾਂ ਇੱਕ ਦਾ ਤਾਂ ਦੇਖੋ।
ਤੂੰ ਲੈ ਲੈ, ਇੱਕ ਗੱਲ ਆ।
ਹਾਂ ਨਾ, ਮੈਂ ਤਾਂ
ਦੇਖ ਲੈ
ਨਾ ਨਾ ਕੋਈ ਗੱਲ ਨਹੀਂ।
ਦੇਖੋ ਬਈ, ਰੋਲਦੂ ਵੀ ਪਹੁੰਚ ਚੁੱਕਿਆ ਮਾਲ ਲੈ ਕੇ ਆਪਦਾ। ਕਿਵੇਂ ਆ?
ਓਏ, ਆਇਆ ਆਇਆ ਆਇਆ, ਕਦੀ ਲੱਗਦਾ ਬੈ।
ਲਾਈਵ ਸੌਦਾ ਦਿਖਾਉਣੇ ਆ ਬਈ, ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਕਰ ਦਿਓ।
ਭਾਈ ਕਿੱਥੇ ਐ?
ਠੀਕ ਹੈ, ਕਹਿ ਮੈਂ
ਔਰ ਆਇਆ ਕਹਾਂ, ਉਰੇ ਆਇਆ ਬਈ। ਯਾਰ ਦੇਖ ਬਈ, ਆਇਆ ਕਾਹਦਾ ਪੇੜ ਜਾਂਦੀ ਹੈ। ਜਦੋਂ ਫੜ ਚ ਪਰਾਂ ਵਗ ਗਿਆ, ਫਿਰ ਕੋਈ ਹੋਰ ਨਾ ਨਾ, ਐ ਨਹੀਂ ਗਾ, ਗੁੱਸਾ ਨਹੀਂ ਕਰਨਾ ਹੈਗਾ।
ਲੈ ਲੈਣ ਦੇ, ਕੋਈ ਨੀ, ਆਪਾਂ ਗੁੱਸਾ ਨਹੀਂ ਕਰਦਾ ਜਮਾਂ ਹੀ।
ਆ ਤੇਰੀ ਆ। ਹੋਰ ਪਾਈਏ, ਖੜ
ਖੜਦਾ
ਨਾ, ਪੰਜ ਪੰਜ ਰੁਪਏ ਵੀ ਨਹੀਂ ਪਾਉਣੇ ਮੈਂ।
ਜਾ।
ਮੈਂ ਕਿੱਥੇ ਵੇ?
ਤੈਂ ਕੀ ਲਾਤਾ?
ਛੱਬੀ ਲਾਤਾ। ਹਾਂ,
ਹਾਂ, ਆਪਣੀ ਮਰਜ਼ੀ ਨਾਲ ਇਹਨੇ ਕਹਿਤਾ, ਮੈਂ ਤੈ ਪੱਚੀ ਕਹਿੰਦਾ, ਮੈਂ ਤਾਂ ਬਾਈ ਕਹਿੰਦਾ।
ਮੈਂ ਤੂੰ ਮੈਂ ਤੂੰ ਪੱਚੀ ਕਹਿੰਦਾ, ਤੂੰ ਮੈਂ ਛੱਬੀ ਲਾਤਾ।
ਤੇ ਨੌ ਚਵਾਰਾ ਹੈ।
ਉਹਦਾ ਮਾੜਾ ਹੀ ਕੰਮ ਹੈ।
ਨਾ, ਤੂੰ ਕਹਾਂ ਪੰਜੀ ਦਾ ਗਾਹਕ ਨਹੀਂ।
ਨਹੀਂ ਦੱਸ ਤਾਂ ਬਈ ਆਏ ਨਹੀਂ ਹੈਗੇ।
ਐ ਤਾਂ ਨਾ ਲਈ ਯਾਰ, ਅਰੇ ਹੁਣ ਸੌ ਨੂੰ ਵੀ ਨਹੀਂ ਖਵਾਈ ਜਾਂਦੀ ਵਿਚਾਰੇ ਨੂੰ, ਉਹਦਾ ਵੀ ਮਾਲ ਹੈ, ਪਾਲਿਆ ਅਗਲੇ
ਇਹਦੇ ਨਾਲ ਨਹੀਂ ਕਰਨਾ।
ਕੋਈ ਨਹੀਂ, ਵੇਚ ਲਾਂਗੇ ਬਸ ਵੀ ਵੇਚ ਲੈਣੇ ਆ ਨਹੀਂ ਆਪਾਂ।
ਹੈ। ਆਂਦਾ ਅਗਲੇ ਦਾ ਵਿਕੇ ਨਾ ਵਿਕੇ, ਅਗਲਾ ਘਰੇ ਲੈ ਜੂ।
ਕਰੇ ਲੱਗੇ ਫਿਰ।
ਇੰਨੇ ਤਾਂ ਇਹਦੇ ਪਿੰਡੇ ਲੱਗੇ ਹੋਏ ਆ ਘਰੇ ਹੀ, ਇੰਨੇ ਕੁ ਤੁਸੀਂ ਲਾਉਂਦੇ ਆ।
ਬੱਕਰਾ ਦੇਖ ਸਕਦੇ ਹੋ ਬਈ ਤੁਸੀਂ।
ਤੂੰ ਮਾੜਾ ਜਿਹਾ ਤਾਂ ਖਰਚਾ, ਦੋ ਮਿੰਟ ਦੋ ਮਿੰਟ ਤਾਂ ਖੜਿਆ ਕਰੋ, ਦੋ ਮਿੰਟ ਤਾਂ ਖੜ
ਮੈਂ ਕਿਹਾ ਨਹੀਂ ਲੈਣਾ, ਮੈਂ ਮੈਂ ਲੈਣਾ ਨਹੀਂ। ਨਹੀਂ, ਕੀ ਕਰੂੰਗਾ ਮੈਂ, ਕਿੱਥੇ ਵੇਚੂ ਇਹਨੂੰ?
ਉਹ ਖੜਤਾ ਆ ਤਾਇਆ, ਉਹ ਖੜਤਾ ਜਾ ਕਰ ਯਾਰ।
ਨਾ ਵੇਚੀ ਸਾਲੇ ਦੀ ਝੋਟਾ ਛੱਡ ਲਈ।
ਵੱਡੇ ਭਾਈ, ਉਹ ਵੱਡੇ ਭਾਈ, ਖੜਤਾ ਜਾ ਕਰ।
ਇਹ ਲੱਤਾਂ ਨਹੀਂ ਵਧੀਆ ਮਗਰੋਂ ਬੋਕਦੀਆਂ।
ਉਹ ਖੜ ਜਾ, ਸਭ ਕੁਝ ਵਧੀਆ ਹੈ।
ਲੱਤਾਂ ਲੱਤਾਂ ਗਿਆ ਨਹੀਂ ਵਧੀਆ ਹੈਗੀਆਂ, ਤੁਰਦਾ ਨਹੀਂ ਦਿੱਤਾ ਇਹਦਾ ਤਾਂ।
ਉਹ ਦੇਖ ਲੈ ਤੂੰ, ਦੰਦ ਲੱਤਾਂ ਲਾ। ਹਾਂ ਹਾਂ, ਸਹੀ ਗੱਲ ਕਹਿਣਾ।
ਹਾਂ।
ਤੈਨੂੰ ਲੱਤਾਂ ਨੂੰ ਤਾਂ ਹਲ ਜੋੜਨਾ ਇਹ।
ਦੀਆਂ ਸਾਲੇ ਦੀਆਂ ਲੱਤਾਂ।
ਹਾਂ, ਆਈ ਜੋ ਨਾ ਬੱਕਰੀ ਲਾਉਣ ਲੱਗਿਆ, ਬੱਕਰੀ ਲਾਉਣ ਲੱਗਿਆ ਮਗਰ ਨੂੰ ਡੱਪਣਾ ਫਿਰ।
ਟੰਗਲ ਤਾਂ ਟੰਗਲ ਦਾ ਕੀ ਹੁੰਦਾ ਹੈ? ਇਹ ਟੰਗ
ਡਿੱਗ ਜੂ ਇਹ ਜਿਹਨੇ ਇੰਨਾ ਦਾਣਾ ਖਾਧਾ ਵਾ।
ਆਹੋ ਯਾਰ, ਇਹ ਹੁਣ ਖੜਦਾ ਨਹੀਂ ਹੈਗਾ।
ਇਹਦਾ ਬੱਕਰੀ ਨੂੰ ਸਿੱਟ ਦੂ।
ਨਹੀਂ, ਮੈਂ ਤੂੰ ਕਹਾਂ ਤੱਕ ਆ
ਤੇਰੀ ਵੇਜਾ ਕਾਲਾ ਦੇ ਵਿੱਚ ਗਿਰਦਾ ਨਹੀਂ।
ਹਾਂ, ਗਿਰਦਾ ਨਹੀਂ ਪੱਟ ਤਾਂ
ਨਹੀਂ।
ਬੱਕਰੀ ਵੇਜਾ ਕੇ ਛੱਡ ਦੋ ਵੇਜਾ।
ਦੇਖ ਸਾਲਾ ਜਦੋਂ। ਲੈਣਾ ਨਾ ਲੈਣਾ ਤੇਰੀ ਮਰਜ਼ੀ ਆ, ਉਹ ਨਹੀਂ।
ਆ ਗੱਲਾਂ ਨਾ ਕਰ ਬਾਈ।
ਅਸੀਂ ਕਿਉਂ
ਉਹ ਅਮਰੀਕਾ ਤੋਂ ਲੱਗ ਗਿਆ, ਉਹ ਹੱਕ ਮਾਰ
ਜਾ ਸਾਈ ਕੱਢ ਕੇ ਲਿਆ ਜਵਾਨ ਨੇ ਮਾਰੀ ਥਾਪੀ।
ਆਈ ਬਣਾ ਅਬ ਮਾਰ ਤੇਰੇ ਨਜ਼ਾਰਾ ਆ ਗਿਆ।
ਐ ਤਾਂ ਸੀਨੀਅਰ ਨੇ ਬਾਗੜੀ ਬੰਦੇ।
ਕਰ ਦੋ ਬਾਈ ਕਰਾਂ ਸ਼ੇਅਰ,
ਐਦਾ ਇਹ ਨਾ ਹੁਣ ਲੈ ਤੂੰ ਤਾਂ
ਲੈ ਬਾਈ ਓਏ ਉਰੇ ਆ।
ਚੱਲਦਾ ਚੱਲਦਾ ਲਾਈਵ।
ਆਇਆ।
ਹਾਂਜੀ, ਆ ਗਏ ਜੀ।
ਉਹਨੇ ਲਾਤਾ ਛੱਬੀ ਹਜ਼ਾਰ, ਸਾਢੇ ਛੱਬੀ ਦਾ ਮੁੰਡੇ ਨੂੰ ਦੇ ਦੋ।
ਪਰਲੀ ਸਾਈਡ ਹੋ ਜਾ ਬਾਈ।
ਸਾਢੇ ਛੱਬੀ ਦਾ ਨਹੀਂ,
ਹੋਰ ਦੇਣਾ ਕਿੰਨੇ ਦਾ ਰਸਤਾ ਦੱਸ ਸਾਨੂੰ।
ਇਹ ਪੈਂਤੀ ਤੱਕ ਮਿਲ ਜੂਗਾ ਜੀ।
ਇਹ ਫਿਰ ਤੇਰਾ ਵੀ ਧੱਕਾ ਹੈ।
ਮੈਂ ਦੇਖੋ ਕਿੱਦਾਂ ਕਿੰਨੇ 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 ਘਟ ਰਹੇ ਹੈ, ਮੇਰਾ ਵੀ ਦੇਖੋ ਨਾ ਕਿੱਥੇ ਕਿੱਥੇ ਆ ਰਿਹਾ ਮੈਂ, ਕਿੰਨਾ ਇੱਕ ਦਾ ਮੈਂ ਕਿਹੜਾ ਘਟਦਾ ਹੈ।
ਇਹ ਕਿੱਥੇ ਵਿੱਚੋਂ ਗਰੀਬ ਆਦਮੀ ਨੇ ਵੀ ਦੋ ਰੁਪਏ ਕਮਾਉਣੇ।
ਐਡੀ ਦੂਰ ਤੇ ਲੈ ਕੇ ਆਏ ਆ।
ਐ ਬਾਈ ਤੇ ਤੇਰਾ ਫੋਟੋ ਹੈ।
ਨਹੀਂ ਤਾਂ ਤੇਰਾ ਮਾਲ ਹੈ, ਦੇ ਨਾ ਦੇ ਵੀਰੇ, ਅਸੀਂ ਧੱਕਾ ਨਹੀਂ ਕਰਦੇ।
ਧੱਕੇ ਨਾਲ ਨਾ ਦਾ ਧੱਕੇ ਦਾ ਕੰਮ ਹੋ ਗਿਆ।
ਤੀਹ ਹਜ਼ਾਰ ਦਾ ਹੋ ਗਿਆ,
ਬੰਦੇ ਪੰਜ ਸੌ ਨਾ ਪਾਓ ਜੀ।
ਹਾਂ
ਹੋ ਗਿਆ।
ਅਠਾਈ ਹਜ਼ਾਰ ਰੁਪਈਆ ਲਾਤਾ ਬਾਈ ਬੋਕ ਦੇ ਉੱਤੇ।
ਬਾਈ, ਪੈਸੇ ਬਹੁਤ ਨੇ।
ਨਾ ਠੀਕ ਆ, ਉਹਦੇ ਵੀ ਵਿਚਾਰੇ ਨਾਲ ਵੱਧ ਕਿੱਥੇ ਵਿੱਚ ਉਹ ਪਿੱਛੇ ਕਰੂਗਾ।
ਉਹਦੇ ਕੋਲ ਆਪਣਾ ਹੀ ਨਾ ਨੋਟ ਮਾਰਿਆ ਨਹੀਂ, ਇਹ ਬਾਈ ਨੂੰ ਪੁੱਛ ਕੇ ਕਰਾਂਗੇ ਗੱਲ।
ਨਹੀਂ ਐ ਮਾਰੇ ਨਾ ਨਾ ਪੁੱਛੇ ਬਿਨਾਂ ਨਹੀਂ,
ਇਹਦੇ ਗਾਹਕ ਹੋਰ ਵੀ ਖੜੇ ਨੇ, ਇਹਦੇ ਗਾਹਕ ਅੜਨਾ ਦੇ ਘਰ ਨੇ। ਲੈ ਸ਼ੇਰਾ ਗੱਲ ਆਇਆ ਪੁੱਤ, ਐ ਨਾ ਕਹੇ ਵੀ ਧੱਕਿਆਂ ਤੋਂ ਸਾਡੀ ਦਲਾਲ ਗਈ ਪਿੱਛੇ
ਪੁੱਛੇ ਬਿਨਾਂ ਨਹੀਂ ਕਰੀ।
ਆਪਣਾ ਸਤਾਈ ਦਾ ਚੱਲਦਾ ਜਾਂ
ਤੇ ਖੜ ਜਾ ਕੇ ਮੱਡਾ ਹੁਣ ਮਾੜੇ ਪਿੱਛੇ ਬੱਕੇ ਛੱਡ ਕੇ ਨਾ ਜਾ,
ਹੋਰ ਰਾਜੂ ਵੀਰਾ
ਹੁਣ ਮਾੜੇ ਪਿੱਛੇ ਬੱਕੇ ਛੱਡ ਕੇ ਨਾ ਜਾ।
ਇਹ ਨਹੀਂ ਛੱਡਦਾ, ਨਹੀਂ ਛੱਡਦਾ।
ਬੱਕਰਾ ਫੋਰ ਲਊ ਹੁਣ ਬੰਦਾ। ਲੈ ਬਾਈ ਸਤਾਈ ਦਾ ਵੀ ਹੱਥ ਕੱਢ ਲੈ ਜੇਬ ਚੋਂ ਹੁਣ।
ਮਨਾ ਉਹਨੂੰ।
ਲੈ ਬੱਕਰਾ ਤੇਰਾ ਵੇਚ ਲਾ, ਸਹੀ ਹੀ ਜ਼ਿਆਦਾ ਪਰਾਂ ਹੋ ਜਾ ਬਸ ਯਾਰ।
ਉਹ ਤੇਰੀ ਇਕੱਠੇ ਹੀ ਹਜ਼ਾਰ ਪਾਤਾ
ਨਹੀਂ, ਢਾਈ ਢਾਈ ਹਜ਼ਾਰ ਦਾ ਮਤਲਬ
ਆ ਬਸ
ਠੀਕ ਆ,
ਕਹਿੰਦੇ ਨੇ।
ਹੋ ਗਿਆ ਓਏ।
ਹੋ ਗਿਆ। ਮੈਂ ਤਾਂ ਕਹੀਂ ਬੱਕਰਾ ਜਾਊਗਾ, ਮੈਂ ਬੰਦਾ ਖੜਾ ਸੀਗਾ।
ਅਠਾਈ ਹਜ਼ਾਰ ਹਾਂ ਬਾਬਾ ਨਾ ਬਾਈ
ਅਠਾਈ ਹਜ਼ਾਰ ਦਾ ਪਾਤਾ ਬਾਈ ਬੱਕਰਾ, ਦੇਖ ਸਕਦੇ ਹੋ ਤੁਸੀਂ।
ਆ ਨਾ ਨਾ ਠੀਕ ਹੈ,
ਹੁਣ ਤਾਂ ਬੋਤਲੀ ਬੋਤਲੀ ਕਿਸੇ ਨੇ ਨਹੀਂ ਲੈਣਾ।
ਪੈਸੇ ਕੱਢ ਪੈਸੇ।
ਠੀਕ ਆ ਬਾਈ, ਅੰਡਰੂ ਆ।
ਧੜਕ ਬੋਚਲੀ, ਧੜਕ ਧੜਕ ਬੋਚਲੀ ਕਿਸੇ ਨੇ ਨਹੀਂ ਲੈਣਾ।
ਠੀਕ ਆ, ਇਹਨੂੰ ਚੱਕ ਦੇ
ਇਹਦਾ
ਇਹ ਤੂੰ
ਹਟੋ, ਇਹ ਤੋਂ ਬਾਅਦ ਗਰਮੀ
ਕਹਾਣੀ
ਦੇਖ ਲਈ,
ਆ।
ਐਦਾਂ ਉੱਤੇ ਨਹੀਂ ਲੈਣਾ
ਨਹੀਂ ਮੋੜਨੀ ਮੋੜ ਦੇ ਸਹੀ।
ਲੈ ਲੈ ਪੈਸੇ ਬਣਾ, ਪੈਸੇ ਬਣਾ।
ਹਾਂ, ਸਾਰੇ ਛੱਡ ਕੇ ਪਾਰ ਜਾਣਗੇ।
ਪੈਸੇ ਫੜਾਓ ਬਾਈ।
ਇਹ ਬੰਦੇ ਨੇ ਸਾਡੀ ਕਦਰ ਕਰੀ
ਅਠਾਈ ਹਜ਼ਾਰ ਦਾ ਹੋ ਗਿਆ ਬਾਈ ਬੱਕਰਾ।
ਮੁੱਲ ਲੱਗ ਗਿਆ ਸਿਰੇ, ਬੰਦੇ ਨੇ ਸਾਡੀ ਕਦਰ
ਹੈ
ਗੱਲ ਵੀ ਨਹੀਂ ਸੁਣੀ ਕਹਿੰਦਾ
ਕਰੀ ਹੈ।
ਬਾਈ, ਤੂੰ ਨਜ਼ਾਰਾ ਦੇਤਾ
ਰਵੀ ਕਿੱਥੇ ਆ? ਰਵੀ ਨੂੰ ਬੁਲਾ ਦੋ।
ਆ ਕੋਲੇ।
ਆ ਸਾਈ ਵਾਲਾ ਦੇ, ਤੇਰੀ ਆ ਸਾਈ,
ਜਦੋਂ ਨਜ਼ਾਰਾ
ਬੱਚੇ ਕਰਾ ਦੇ ਬੱਚੇ ਕਰਾ
ਆ ਤੇਰੀ ਸਾਈ ਹੈ। ਆ ਵਿੱਚੇ ਗਲਤੀ। ਲੈ ਓਏ,
ਇਹ ਬੰਦੇ ਨੇ ਦੇਤਾ ਨਜ਼ਾਰਾ ਇਹਨੇ।
ਲਓ ਜੀ, ਲੈ ਵੀਰੇ।
ਫੜ ਲਾ, ਫੜ ਲਾ, ਕਰਮ ਵਾਲਾ ਪੈਸਾ ਫੜ ਲਾ।
ਨਮਾ ਦੀ ਇਹਨੂੰ
ਤਿੰਨ ਚਾਰ ਪੰਜ
ਇਹ ਵੀ ਇਹ ਵੀ ਲੈਣਾ ਖੜ ਜਾ ਇੱਕ ਮਿੰਟ, ਤੈਨੂੰ ਹੁਣ ਭੇਜਦੇ ਆ। ਇਹ ਕਿ ਜਾਂ ਨਹੀਂ ਧੱਕੀ ਮਾਰੂ ਇਹ ਇੱਧਰ ਇੱਧਰ ਦੇਖੀ।
ਛੇ ਸੱਤ
ਅੱਛਾ,
ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ
ਇਹਨੂੰ ਹੋਰ ਦਮਾਉਣਾ ਕਿਸੇ ਨੂੰ। ਉਹਦਾ ਕੱਚੀ ਭਾਲ ਯਾਰ ਥੋੜੇ ਦਿਨਾਂ ਦਾ ਮੇਰਾ ਭਰਾ ਯਾਰ, ਗਾਹਕ ਨੂੰ ਨਾ ਮਾਰੋ, ਨਾ ਲੈਣ ਨੂੰ ਮਾਰੋ, ਨਾ ਦੂਜੇ ਨੂੰ ਮਾਰੋ। ਹੈਂ,
ਇੱਕੀ।
ਬਾਈ, ਤੇਈ, ਚੌਵੀ,
ਸਭ ਪੁੱਤ ਕਿਵੇਂ ਠੀਕ ਹੈ? ਥੋੜਾ ਬੱਕਰਾ ਦੀ
ਕਹਿੰਦਾ ਮੈਂ ਵੀ ਮੰਡੀ ਜਾਣਾ।
ਪੱਚੀ, ਛੱਬੀ, ਸਤਾਈ।
ਸੁੱਕੀ ਆ ਜੇ
ਇਹ ਆਲਾ ਭਾਈ ਅਠਾਈ ਦੁਬਾਰਾ ਗਿਣ ਲੈ। ਅੱਠ ਨੇ ਲੈਣੀ, ਵੱਧ ਨੇ ਮੋੜ ਦੇ।
ਇਹ ਨਹੀਂ ਪੂਰੇ ਕਰਨੇ।
ਅੱਛਾ ਕੋਈ ਤੁਹਾਡੀ ਮਾਨ
ਟਰਾਈ ਮਾਰਨਾ ਬਾਈ,
ਲੋ।
ਮਾਨ ਤੇਰੀ ਭਾਈ
ਅਰੇ ਖੜੇ ਕਰ ਲਾ ਬਾਈ। ਉਹ ਮਹਾਦਨ ਦੋ ਰੋਟੀ
ਪਰਮਾਤਮਾ ਨੇ ਦੇਣੀ ਹੈ। ਇਹ ਨਹੀਂ ਪਤਾ ਲਿਜਾਊਗਾ ਕਿ ਦਊਗਾ, ਇਹ ਵਪਾਰ ਲੈਣ ਹੁੰਦੀ ਹੈ।
ਇਹਦਾ ਕੋਈ ਪਤਾ ਨਹੀਂ। ਇਹ ਕੋਈ ਪਤਾ ਨਹੀਂ, ਲਵੇ ਤੇ ਵੀ ਲੈ ਕੇ ਜਾ ਸਕਦਾ।
ਹਾਂ,
ਇਹਦੀ ਮੈਂ ਇੱਥੇ ਲੱਗੀ
ਉਹਦੇ ਵਿਚਾਰੇ ਦੇ ਚੰਗੇ ਕੰਮ ਤੇ ਲੱਗਣ ਦੋ ਰੁਪਈਏ, ਅਗਲੇ ਨੇ ਪਾਲੇ, ਇੰਨਾ ਚਿਰ ਰੱਖੇ, ਸ਼ੁੱਧ ਕੰਮ ਹੋਵੇ ਕੋਈ ਮਾਲਕ ਦੇ ਘਰੋਂ।
ਐ ਐ ਆਪਾਂ ਤਾਂ ਪਸ਼ੂ ਲੈ ਕੇ ਇੱਥੇ ਹਜ਼ਾਰ ਦੋ ਹਜ਼ਾਰ ਰੁਪਇਆ ਕਮਾ ਲੈਣਾ, ਲੈ ਫੜਾ ਦੇ ਕਰੋੜ ਦਾ ਮੋੜ ਦੇ ਬਾਈ।
ਕਹੋ ਜੀ ਬਾਈ, ਆਪਣੀ ਦਲਾਲੀ ਲੈ ਲੈ ਬਾਈ ਤੂੰ।
ਲਓ ਬਾਈ ਤੁਹਾਨੂੰ ਬੱਕਰਾ ਦਿਖਾਉਣੇ ਆ। ਅਠਾਈ ਹਜ਼ਾਰ ਦਾ ਹੋ ਗਿਆ ਬੱਕਰਾ, ਦੇਖ ਸਕਦੇ ਹੋ ਤੁਸੀਂ। ਕਿੰਨਾ ਸੱਠ ਉਹ ਦੇਖੀ
ਲਓ ਤੁਸੀਂ ਲੋਟ
ਉਹ ਖਾਵੇ
ਮਾਰਦੀ।
ਜਰਾ ਬਾਇਆ ਲੋੜ ਪੰਜ ਸੌ ਫੜਾ ਦੀ
ਅਠਾਈ ਸੱਠ ਹਜ਼ਾਰ ਰੁਪਏ ਮੁੱਲ ਕਰਿਆ ਦੇ ਵੀ ਬੱਕਰੇ ਦਾ। ਅਠਾਈ ਹਜ਼ਾਰ ਦਾ ਹੋ ਗਿਆ ਬੱਕਰਾ, ਦੇਖ ਸਕਦੇ ਹੋ ਤੁਸੀਂ, ਸਾਹਣ ਵਰਗਾ ਹੀ ਆ ਬੱਕਰਾ ਪੂਰਾ।
ਪਰਚੀ ਕਰਾ ਲਾ ਪਹਿਲਾਂ ਲੈ ਕੇ ਬਾਈ। ਕਰਾ ਲਓ ਬਾਈ।
ਸ਼ੇਅਰ ਕਰ ਦਿਓ ਬਾਈ ਚੱਲਦੇ ਚੱਲਦੇ ਲਾਈਵ ਨੂੰ। ਤੁਹਾਨੂੰ ਹੋਰ ਵੀ ਦਿਖਾਉਣੇ ਆ ਮਾਲ ਇੱਧਰ, ਦੇਖ ਸਕਦੇ ਹੋ ਬਾਈ ਤੁਸੀਂ।
ਮੁੱਲ ਮੰਗਣ ਦਾ। ਹਾਂਜੀ, ਠੀਕ ਠਾਕ।
ਹੋਰ ਜੀ ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਲੈ ਕੇ ਮਾਲ ਲੈ ਕੇ?
ਅਸੀਂ ਸਮਾਣਾ ਲਵਾਇਆ ਜੀ, ਪਿੰਡ ਵਿੱਚ ਆ ਲੈ ਕੇ ਅੱਠ ਨਗ ਨੇ ਜੀ।
ਠੀਕ ਹੈ ਜੀ। ਕਿੰਨਾ ਮਾਲ ਲੈ ਕੇ ਆਏ ਅੱਜ? ਕਿੰਨੇ ਨਾਗ ਨੇ? ਅੱਠ ਨਾਗ, ਪੱਠਾਂ ਵਿੱਚ ਹੀ ਬੱਕਰੇ।
ਹਾਂ, ਅੱਠ ਚਾਰ ਬੱਕਰੇ ਨੇ।
ਠੀਕ ਹੈ। ਹਰ ਮੰਡੀ ਪਹੁੰਚਦੇ ਇੱਥੇ?
ਨਹੀਂ ਜੀ, ਪਹਿਲੀ ਵਾਰ ਆਇਆ।
ਅੱਛਾ, ਪਹਿਲੀ ਵਾਰ ਹੀ ਆਏ ਆ ਮੇਰੇ ਵਾਂਗੂ, ਜਿਵੇਂ ਮੈਂ ਪਹਿਲੀ ਵਾਰ ਆਇਆ ਅੱਜ।
ਹਾਂ ਹਾਂ, ਪਹਿਲੀ ਵਾਰ ਆਇਆ।
ਠੀਕ ਹੈ। ਕਿਹੜੇ ਪਿੰਡ ਤੋਂ ਆਏ ਆਗੇ? ਸਮਾਣੇ ਕੋਲੋਂ?
ਸਮਾਣੇ ਲਵੇ ਪਿੰਡ ਬਿਸ਼ਨਪੁਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਕੀ ਡਿਮਾਂਡ ਕਰਦੇ ਜਿਵੇਂ ਆਹ ਬੱਕਰੇ ਆ, ਬੱਕਰੇ ਦੀ ਇਹਦੀ?
ਬੱਕਰੇ ਜੀ ਮੈਂ ਇਕੱਠੇ ਨਹੀਂ ਕਰੀ ਜੀ, ਮੈਂ ਸਾਰੇ ਇਕੱਠੇ ਦੇ।
ਸਾਰੇ ਇਕੱਠਿਆਂ ਦੀ ਕਰਿਆ ਜਾਣੀ, ਉਹ ਡੰਡੀ ਦੀ ਕਰੇਗਾ ਸਾਰਾ।
ਹਾਂ, ਇਕੱਠੇ ਨਹੀਂ ਕਰ। ਹਾਂ,
ਠੀਕ ਆ। ਪਹਿਲੀ ਵਾਰ ਆਇਆ ਬਾਈ ਬਾਬਾ ਵੀ ਬੱਕਰੀਆਂ ਲੈ ਕੇ ਇੱਥੇ।
ਇਹ ਗੱਲ ਹੋਰ ਆ, ਪਾਲਿਆ ਸ਼ੌਂਕ ਨਾਲ ਦੀਆਂ, ਪਰ ਮੁੰਡਾ ਲੜਨ ਲੱਗ ਗਿਆ ਮੇਰੇ ਨਾਲ।
ਅੱਛਾ ਅੱਛਾ, ਠੀਕ ਹੈ, ਠੀਕ ਹੈ,
ਕਹਿੰਦਾ ਆਪਾਂ ਜ਼ਿਮੀਂਦਾਰ ਨੇ ਮੁੰਡਾ, ਕਹਿੰਦਾ ਸਾਡੇ ਮੈਂ ਵੱਢ ਲਿਆ ਡਾਹਣੀਆਂ ਬਾਈ ਗੁਰਦੁਆਰੇ ਲਵੋਂ।
ਠੀਕ ਹੈ, ਠੀਕ ਠੀਕ ਹੈ।
ਉਹ ਦੇਖ ਕੇ ਘਰੇ ਲਾਂਭਾ, ਕਹਿੰਦਾ ਵੀ ਡਾਹਣੀਆਂ ਮੈਂ ਇੱਥੋਂ ਕਿਉਂ ਵੱਢੀਆਂ, ਤੂੰ ਖਾਣੀਆਂ ਪਈ ਦਾ।
ਅੱਛਾ, ਠੀਕ ਹੈ, ਠੀਕ ਆ। ਇਹਦਾ ਜਦੋਂ ਰੱਖੀਆਂ ਨੇ ਤਾਂ ਖਾਣਗੀਆਂ ਹੀ ਕੁਛ ਨਾ ਕੁਛ ਤਾਂ ਪਾਉਣਾ ਹੀ ਪਊ, ਭੁੱਖੇ ਤਾਂ ਮਾਰੀਆਂ ਨਹੀਂ ਜਾਂਦੀਆਂ ਹਨਾ।
ਫਿਰ ਰੱਖੀਆਂ ਨੇ ਬਾਈ, ਪਾਉਣਾ ਪਊਗਾ। ਹਾਂ, ਚਾਰ ਵੀ ਹੁੰਦਾ ਮੈਂ ਤਾਂ ਚਾਰੇ ਪਾਉਣਾ ਦਾ ਆਰਾਮ, ਮੈਂ ਉਹ ਤੂੰ ਹੀ ਛੱਡ ਸ਼ੌਂਕ ਮਰੋ।
ਹਾਂ ਹਾਂ, ਵੈਸੇ ਜ਼ਿਮੀਂਦਾਰਾਂ ਲਈ ਤਾਂ ਚਾਰ ਲੋਟ ਆ ਜਾਂਦਾ ਕੰਮ।
ਹਾਂ, ਪਰ ਫਿਰ ਮੈਨੂੰ ਕਦੋਂ ਉਹਨੇ ਗੁੱਸੇ ਚ ਆ ਕੇ ਮੁੰਡੇ ਨੇ ਕਹਿੰਦਾ, ਭਾਪੇ ਕਹਿੰਦਾ ਮੈਨੂੰ ਇਹ ਗੱਲ ਕਹਿਤੀ,
ਹਾਂ ਹਾਂ,
ਦੇਖ ਦੇਖ ਬਸ ਮੈਂ ਨਹੀਂ ਰੱਖ ਆ ਚੀਜ਼।
ਠੀਕ ਹੈ, ਠੀਕ।
ਪਰ ਇੱਕ ਗੱਲ ਹੋਰ ਆ, ਇਹ ਪਰਮਾਤਮਾ ਉਹਦੇ ਸਭ ਨੂੰ ਸੋਚਣਾ ਚਾਹੀਦਾ ਵੀ ਇਹ ਆਪਣੇ ਪੇਟ ਵਾਸਤੇ ਹੇਰ ਤੇ ਚੀਜ਼ ਖਾਣੇ ਵਾਸਤੇ ਬਣਾਈ।
ਚਲੋ ਕੋਈ ਗੱਲ ਨਹੀਂ ਬਾਬਾ। ਹਾਂ ਹਾਂ ਹਾਂ, ਇਹ ਤਾਂ ਗੱਲ ਹੈ। ਦੇਖੋ ਬਈ ਬਾਬੇ ਨੇ ਸੁਣਾਤੀ ਆਪਦੀ ਹੱਡ ਬੀਤੀ। ਕਰ ਦੋ ਕਿਰਾਂ ਦੱਬ ਕੇ ਸ਼ੇਅਰ।
ਹਾਂ,
ਕੋਈ ਨਹੀਂ ਕੋਈ ਨਹੀਂ, ਸ਼ੇਅਰ ਕਰ ਦਿਓ ਬਾਈ, ਚੱਲਦਾ ਚੱਲਦਾ ਲਾਈਵ। ਹੋਰ ਵੀ ਦਿਖਾਉਣੇ ਆ ਤੁਹਾਨੂੰ,
ਇਹ ਚਾਰੂ ਇਹ ਬੰਦਾ ਇਹਦਾ ਓਏ ਇਹਨੂੰ ਬਾਹਰ ਕੱਢਣਾ, ਚਾਹ ਪੀਏ ਸਾਲੇ।
ਦੇਖ ਸਕਦੇ ਹੋ ਬਾਈ ਮਰੀਕ ਵੀ ਆਇਆ ਹੋਇਆ ਇੱਥੇ ਬਾਈ ਮਾਲ ਲੈ ਕੇ। ਸ਼ੇਅਰ ਜ਼ਰੂਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ। ਤੁਸੀਂ ਮਾਲ ਸਹੋਲੀ ਬੱਕਰਾ ਮੰਡੀ ਦੇ ਉੱਤੇ। ਕਰ ਦੋ ਕਿਰਾਂ ਦੱਬ ਕੇ ਸ਼ੇਅਰ।
ਇਹ ਬੱਕਰੀ ਪੰਜ ਸੌ ਰੁਪਏ ਬਾਈ।
ਭਾਦਸੋਂ ਰੋਡ ਤੇ ਲੱਗਦੀ ਆ ਵੀ ਇਹ ਬੱਕਰਾ ਮੰਡੀ। ਸਰਪੰਚ ਨਾਲ ਕਰਾਉਣਾ ਬਾਈ ਤੁਹਾਡੀ ਗੱਲਬਾਤ। ਸਰਪੰਚਾ ਆਈ ਮਾੜਾ ਜਿਹਾ ਬੋਲੀ ਮਾੜਾ ਜਿਹਾ। ਹੋਰ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਕਿੰਨੇ ਦਿਨ ਲੱਗਦੀ ਆਪਣੀ ਇਹ ਮੰਡੀ?
ਬਾਈ ਹਰ ਐਤਵਾਰ ਦੇ ਐਤਵਾਰ ਮੰਡੀ ਲੱਗਦੀ ਹੈ।
ਅੱਛਾ ਅੱਛਾ, ਜੇ ਆਪਾਂ ਜੇ ਗੱਲ ਕਰੀਏ ਮਾਲ ਦੀ, ਇੱਥੇ ਕਿਹੜਾ ਕਿਹੜਾ ਮਾਲ ਆਉਂਦਾ ਬਾਈ?
ਬਾਈ ਜੀ ਟਾਟੂ ਤੋਂ ਲੈ ਕੇ ਬਰੀਡ ਤੱਕ ਚੰਗੀਆਂ ਬੱਕਰੀਆਂ, ਚੰਗੀਆਂ ਪੱਠਾਂ, ਹਰ ਤਰ੍ਹਾਂ ਦਾ ਬਾਈ ਸੌਲੀ ਮੰਡੀ ਮਾਲ ਮਿਲਦਾ। ਨਾਭੇ ਤੋਂ ਭਾਦਸੋਂ ਰੋਡ ਆ ਬਾਈ ਜੀ, ਨਾਭੇ ਤੋਂ ਦਸ ਕਿਲੋਮੀਟਰ ਆ, ਸੌਲੀ ਅੱਡੇ ਦੇ ਨਾਲ ਜਮਾ ਰੋਡ ਦੇ ਉੱਪਰ ਮੰਡੀ ਆ ਬਾਈ ਜੀ।
ਠੀਕ ਹੈ ਠੀਕ ਠੀਕ ਹੈ। ਜੇ ਗੱਲ ਕਰੀਏ ਆਪਾਂ ਇੱਥੋਂ ਦੇ ਮੰਨ ਕੇ ਚੱਲ ਵੀ ਪ੍ਰਬੰਧ ਦੀ, ਕੀ ਕੀ ਪ੍ਰਬੰਧ ਹੁੰਦਾ ਇੱਥੇ?
ਬਾਈ ਜੀ ਚਾਹ ਪਾਣੀ ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ। ਬੱਕਰੀਆਂ ਦੇ ਜਿਵੇਂ ਗੁਆਰੇ ਦਾ ਨੀਰਾ ਹੋ ਗਿਆ, ਕੱਪ ਗਰੋਥ ਹੋ ਗਿਆ ਬਾਈ, ਸਾਰੇ ਨੀਰੇ ਮਿਲਦੇ ਨੇ।
ਅੱਛਾ ਅੱਛਾ,
ਜੰਡ ਪੱਤੀ ਹੋ ਗਈ, ਬੱਕਰੀਆਂ ਦੇ ਖਾਣ ਲਈ ਵੀ ਉਰੇ ਬਾਈ ਜੀ ਨੀਰਿਆਂ ਦਾ ਪੂਰਾ ਪ੍ਰਬੰਧ ਆ ਬੰਦਿਆਂ ਦੇ ਬਾਈ ਜੀ।
ਠੀਕ ਹੈ ਠੀਕ ਹੈ ਠੀਕ ਹੈ। ਇਹ ਕਿਹੜੇ ਕਿਹੜੇ ਰੋਡ ਤੇ ਲੱਗਦੀ ਇਹ?
ਨਾਭੇ ਤੋਂ ਭਾਦਸੋਂ ਰੋਡ ਆ ਬਾਈ ਜੀ। ਇਹ ਰੋਡ ਬਾਈ ਜੀ ਸਾਰੇ ਰੋਡਾਂ ਨੂੰ ਫੜਦਾ, ਖੰਨਾ ਗੋਬਿੰਦਗੜ੍ਹ ਵਾਲਾ ਰੋਡ ਆ ਬਾਈ ਜੀ ਇਹ।
ਠੀਕ ਹੈ ਠੀਕ ਹੈ ਬਾਈ,
ਪਟਿਆਲਾ ਵੀ ਬਾਈ ਜਮਾ ਨੇੜੇ ਆ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਬਾਈ ਜੀ ਸੌਲੀ।
ਠੀਕ। ਹਰ ਐਤਵਾਰ ਲੱਗਦੀ ਹੈ ਨਾ ਮੰਡੀ ਇਹ?
ਹਰ ਐਤਵਾਰ ਦੀ ਐਤਵਾਰ ਬਾਈ ਮੰਡੀ ਲੱਗਦੀ ਆ।
ਦੇਖ ਸਕਦੇ ਹੋ ਬਾਈ ਮੰਡੀ ਦੀ ਲੋਕੇਸ਼ਨ, ਮਾਲ ਵਧੀਆ ਆਉਂਦਾ ਪੂਰਾ। ਬਰੀਡਰ ਤੇ ਬਾਈ ਨੇ ਕਿਸੇ ਨੇ ਕੰਮ ਕਰਨਾ ਗਾ, ਬਰੀਡਰ ਤੇ ਵੀ ਕੰਮ ਕਰ, ਪੂਰਾ ਟੌਪ ਕੁਆਲਿਟੀ ਦਾ ਮਾਲ ਆਉਂਦਾ ਬਾਈ ਇਹ।
ਬਾਈ ਜੀ ਚੰਗੀ ਬਰੀਡ ਦੀਆਂ ਬੱਕਰੀਆਂ ਨੇ ਏਰੀਏ ਚ, ਐ ਲਾ ਲਓ ਉਰੇ ਸੌ ਸੌ ਡੇਢ ਸੌ ਕਿਲੋਮੀਟਰ ਦੇ ਏਰੀਏ 'ਚ ਕੋਈ ਬਾਈ ਪਰਚੀ ਤਾਂ ਉਹੀ ਆ ਮੰਨ ਲਓ ਆਮ ਮੰਡੀਆਂ 'ਚ ਹੁੰਦੀ ਆ, ਦੋ ਸੌ ਰੁਪਏ, ਸੌ ਉੱਧਰੋਂ ਸੌ ਉੱਧਰੋਂ।
ਜੇ ਗੱਲ ਕਰੀਏ ਬਈ ਆਪਾਂ ਪਰਚੀ ਦੀ, ਪਰਚੀ ਦਾ ਕੀ ਹਿਸਾਬ ਆ? ਜਿਵੇਂ ਜਿਵੇਂ ਆਮ ਮੰਡੀਆਂ ਤੇ ਆ। ਠੀਕ ਹੈ ਠੀਕ ਹੈ ਠੀਕ ਹੈ ਬਾਈ, ਉਹੀ ਸੇਮ ਬਾਈ ਉਹ ਰੇਟ ਆ ਬਾਈ, ਜਿਵੇਂ ਆਪਾਂ ਕਹੇ ਕੋਈ ਬਾਹਲੀ ਪਰਚੀ ਨਹੀਂ ਹੈਗੀ। ਬਹੁਤ ਵਧੀਆ ਮੰਡੀ ਆ ਬਾਈ, ਦੇਖ ਸਕਦੇ ਹੋ ਤੁਸੀਂ, ਪੂਰੀ ਘੈਂਟ ਲੋਕੇਸ਼ਨ ਆ ਬਾਈ ਦੀ।
ਹਰ ਐਤਵਾਰ ਨੂੰ ਮੰਡੀ ਲੱਗਦੀ ਹੈ ਇਹ। ਪੂਰੀ ਵਧੀਆ ਟੌਪ ਕੁਆਲਿਟੀ ਦਾ ਮਾਲ ਆਉਂਦਾ ਇੱਥੇ। ਸਾਰੇ ਵੀਰ ਇੱਕ ਵਾਰੀ ਜ਼ਰੂਰ ਪਹੁੰਚੋ ਬਾਈ, ਇੱਕ ਵਾਰੀ ਬਾਈ ਦਾ ਆ ਕੇ ਦੇਖੋ ਮੰਡੀ ਤੇ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਪੂਰਾ ਟੌਪ ਦਾ ਪ੍ਰਬੰਧ ਕਰਿਆ ਹੋਇਆ ਬਾਈ ਦਾ।
ਬਾਈ ਜੀ ਆਹ ਦੇਖ ਲਓ, ਰੋਡ ਆ ਜਮਾ ਰੋਡ ਦੇ ਉੱਪਰ ਆ ਬਾਈ।
ਰੋਡ ਜਮਾ ਬਾਈ ਸਾਹਮਣੇ ਆ, ਕੋਈ ਐ ਨਹੀਂ ਹੈਗਾ ਕੋਈ ਵਿੰਗ ਬਾਲ ਨਹੀਂ, ਜਮਾ ਰੋਡ ਦੇ ਉੱਤੇ ਲੱਗਦੀ ਆ, ਤੁਸੀਂ ਦੇਖ ਸਕਦੇ ਹੋ ਇਹ।
ਬਾਈ ਜੇ ਕਿਸੇ ਵੀਰ ਨੇ ਬੱਸ ਆਉਣਾ, ਬੱਸ ਦੀ ਸਹੂਲਤ ਆ। ਕਿਸੇ ਬਾਹਰਲੇ ਵਪਾਰੀ ਨੇ ਟ੍ਰੇਨ ਤੇ ਆਉਣਾ ਬਾਈ, ਸਾਡੇ ਸਰਹੰਦ ਨੇੜੇ ਆ, ਉੱਥੇ ਵੀ ਸਟੇਸ਼ਨ ਆ, ਨਾਭੇ ਆ ਸਟੇਸ਼ਨ ਬਾਈ ਜੀ, ਉਰੋਂ ਦਸ ਕਿਲੋਮੀਟਰ ਤੇ।
ਠੀਕ ਆ ਵੀਰੇ।
ਕਿਸੇ ਟ੍ਰੇਨ ਦੀ ਵੀ ਸਹੂਲਤ ਆ। ਮੇਰਾ ਨੰਬਰ ਆ ਬਾਈ ਜੀ ਨੜਿਨਵੇਂ ਇੱਕ ਅੜਤਾਲੀ ਇਕਵੰਜਾ ਚਾਰ ਸੌ। ਨੰਬਰ ਆ ਬਾਈ ਜੀ ਨੜਿਨਵੇਂ ਇੱਕ ਸੌ ਅੜਤਾਲੀ ਇਕਵੰਜਾ ਚਾਰ ਸੌ।
ਹਾਂ, ਨੰਬਰ ਤੇ ਬਾਈ ਨਾਲ ਬਾਈ ਕਾਲ ਕਰ ਲਿਓ ਜੇ ਕਿਸੇ ਵੀਰ ਨੇ ਕੋਈ ਰਾਹ ਪੁੱਛਣਾ ਜਾਂ ਆਉਣਾ ਹੋਇਆ। ਰਹਿਣ ਦਾ ਹੈਗਾ ਬਾਈ ਪ੍ਰਬੰਧ?
ਹਾਂਜੀ ਬਾਈ ਜੀ, ਰਹਿਣ ਦਾ ਪੂਰਾ ਪ੍ਰਬੰਧ ਆ। ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਜਰੂਰ ਪਹੁੰਚੋ ਬਾਈ ਜੀ ਸਹੌਲੀ ਮੰਡੀ।
ਠੀਕ ਆ ਵੀਰੇ।
ਹਰ ਐਤਵਾਰ ਦੀ ਐਤਵਾਰ ਮੰਡੀ ਹੁੰਦੀ ਹੈ।
ਠੀਕ ਆ ਵੀਰੇ, ਧੰਨਵਾਦ ਵੀਰੇ। ਬਾਈ ਤੁਹਾਨੂੰ ਦਿਖਾਉਣੇ ਆ ਬਾਈ ਮੰਡੀ ਫਿਰ ਕੇ ਆਪਾਂ ਸਾਰੀ, ਹਨਾ, ਕਰਦੇ ਆ ਗੱਲਬਾਤ।
ਧੰਨਵਾਦ ਜੀ।
ਦੇਖ ਸਕਦੇ ਹੋ ਬਾਈ ਤੁਸੀਂ ਮੰਡੀ, ਸਹੌਲੀ ਬੱਕਰਾ ਮੰਡੀ, ਬਹੁਤ ਵਧੀਆ ਮਾਲ ਆਉਂਦਾ ਬਾਈ, ਵਧੀਆ ਭਰੀ ਹੋਈ ਮੰਡੀ। ਕਰ ਦੋ ਕਰਾਂ ਦੱਬ ਕੇ ਸ਼ੇਅਰ। ਚੱਲਦਾ ਚੱਲਦਾ ਲੈਬ। ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਬਾਈ ਬੱਕਰੀਆਂ ਦੇ ਸਹੌਲੀ ਬੱਕਰਾ ਮੰਡੀ ਉੱਤੇ, ਦੇਖ ਸਕਦੇ ਹੋ ਤੁਸੀਂ। ਸ਼ੇਅਰ ਜ਼ਰੂਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ, ਤਾਂ ਕਿ ਵਪਾਰੀ ਵੀਰਾਂ ਨੂੰ ਹਰ ਐਤਵਾਰ ਨੂੰ ਲੱਗਦੀ ਆ। ਤੇ ਕਾਲੇ ਵਰਗੇ, ਅਮਰੀਕ ਵਰਗੇ ਸਾਰੇ ਵੀਰ ਪਹੁੰਚਦੇ ਆ ਬਈ ਮਾਲ ਲੈ ਕੇ। ਪੂਰਾ ਚੋਟੀ ਦਾ ਮਾਲ ਹੁੰਦਾ ਬਈ ਇਹਨਾਂ ਕੋਲੇ। ਇਹ ਭਾਦਸੋਂ ਰੋਡ ਤੇ ਲੱਗਦੀ ਆ ਬਈ। ਦਿਖਾਉਣੇ ਆ ਬਈ ਤੁਹਾਨੂੰ ਚਾਚੇ ਸ਼ਰੀਕ ਦੇ ਸੌਦੇ ਹੁੰਦੇ। ਚੱਲ ਦਿਖਾਵਾਂਗੇ ਬਈ ਤੁਹਾਨੂੰ ਸੌਦਾ ਹੁੰਦਾ ਚਾਚੇ ਸ਼ਰੀਕ।
ਕੀ ਹੋਇਆ?
ਉਹ ਯਾਰ ਬਿਨਾਂ ਮੁੰਡੇ ਨੂੰ ਲੈ ਕੇ ਬੱਕਰਾ।
ਹਾਂ ਬੱਚਾ ਨੂੰ ਯਾਰ ਪੁਰਾਣਾ
ਹਾਂ ਮੈਂ ਲੈ ਗਿਆ ਸੀਗਾ ਬੱਕਰੀਆਂ।
ਪਤਾ ਨਹੀਂ
ਯਾਰ ਪੈਸੇ ਘੱਟ ਕਰਨਾ ਯਾਰ, ਇਹ ਭਾਈ ਮੰਗਦੇ ਯਾਰ।
ਕੀ ਲਾਇਆ ਤੈਂ?
ਲਾਇਆ ਸੀ ਕੁਝ ਨਹੀਂ।
ਇਹ ਬਾਈ ਕਿੰਨੇ ਮੰਗਣੇ?
ਇਹਦਾ ਪੈਸੇ ਮੰਗ ਤੀਹ ਮੰਗੀ ਜਾਂਦੇ ਨੇ ਯਾਰ।
ਤੀਹ ਹਜ਼ਾਰ ਰੁਪਇਆ ਮੰਗਿਆ ਬਈ ਬੱਕਰੇ ਦਾ।
ਇਹ ਤੀ ਦਾ ਛਿੱਲਾ ਇਹ ਹੈ ਨਹੀਂ, ਇਹ ਹੋ
ਹੂੰ।
ਚੱਲ ਤੁਸੀਂ ਭੁਗਦੇ ਲਾਓ।
ਪਹਿਲਾਂ ਅਠਾਈ ਦਾ ਨਹੀਂ ਵਿਕਿਆ ਯਾਰ?
ਹੈ ਉਹ ਬੋਕ ਵੀ
ਅਠਾਈ ਦਾ ਵਿਕਿਆ ਜੀ ਪਹਿਲਾਂ।
ਉਹਦਾ ਵੱਡਾ ਭਾਰੀ ਬੱਕਰਾ ਮੈਂ ਤਾਂ ਮਾਰ
ਭਾਰੀ
ਉਹੀ ਤਾਂ ਗੱਲ ਆ, ਉਹ ਤਾਂ ਕੁਛ ਉਹਦੇ ਬਰਾਬਰ ਤਾਂ ਇਹ ਕੁਛ ਵੀ ਨਹੀਂ ਫਿਰ। ਹੈਂ ਹੈਂ।
ਉਹ ਡੱਬ ਖੜਬਾ ਯਾਰ।
ਕਿਲੋ ਖੁੱਲਾ
ਹਾਂ।
ਹਾਂ, ਮੀਡੀ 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 ਪੰਜਾਹ ਕਿਲੋ।
ਖੁੱਲਾ ਪੰਜਾਹ ਕਿਲੋ
ਦੇਖ ਦੇਖ ਤੂੰ।
ਭਾਈ ਲਾ
ਬਾਰਾਂ ਹਜ਼ਾਰ ਦਾ ਆਏ ਨੇ ਯਾਰ।
ਤੈਂ ਬਾਈ ਕੀ ਮੰਗਿਆ? ਨਹੀਂ ਤੇਰਾ ਦੇਗਾ।
ਹਾਂ।
ਆਹੋ, ਫਿਰ ਲਾਉਣੇ ਵਾਲਾ ਵੀ ਲਾਵੇ ਨਾ ਬਾਈ, ਹੁਣ
ਜੇ ਤੇਰਾ ਪੰਦਰਾਂ ਦਾ
ਬਾਰਾਂ ਹਜ਼ਾਰ
ਮੈਂ ਵਾਲਾ
ਹੀ ਵਿਕਿਆ ਬਹੁਤ ਹੈ, ਮੈਨੂੰ ਪਤਾ ਬੱਕਰਾ ਹੋਣਾ ਹੀ ਹੈ।
ਰੁਪਇਆ ਲਾਇਆ ਬਾਈ ਰਾਜੂ ਤੇ ਸਦੀਕ ਨੇ, ਤੀਹ ਹਜ਼ਾਰ ਰੁਪਇਆ ਮੁੱਲ ਆ।
ਐਡਾ ਬਰੀਡ ਵਾਲਾ ਵੀ ਨਹੀਂ, ਕੱਟੂਆਂ
ਇਹਨਾਂ ਭਾਰੀ
ਨਾ ਯਾਰ ਬਰੀਡ ਰਾਜੂ ਬਾਈ, ਤੈਨੂੰ ਦੇਖਿਆ ਮੈਂ ਇੱਕ ਫਾਰਮ 'ਚ ਬਹੁਤ ਤਾਰੀਫਾਂ ਕਰਦੇ ਨੇ, ਇਹਦੇ ਨਾਲ ਦੇਖ ਲੈ ਇੱਕ ਪਾਪੇ ਜੀ ਦੇ ਫਾਰਮ 'ਚ ਗਿਆ ਹੋਇਆ।
'ਚ ਜਾਊ। ਨਹੀਂ ਨਹੀਂ, ਫਰਕ ਹੁੰਦਾ। ਅੱਖ ਉੱਖ ਚਿੱਟੀ ਹੋਊ ਜਾਂ ਚਿੱਟੀ ਸਿੰਗੀ ਹੋਊ, ਪਿੰਡਾ ਸਾਫ ਹੋਊ, ਇਹਦਾ ਪਿੰਡਾ ਵੀ ਮੋਟਾ ਹੈ।
ਆ ਖਲ ਮੋਟੀ ਹੈ
ਕਿੰਨੇ ਲਾਏ ਨੇ ਰਵੀ? ਬਾਰਾਂ ਹਜ਼ਾਰ ਲਾਇਆ ਜੀ, ਤੀਹ ਹਜ਼ਾਰ ਮੰਗਦਾ ਬੰਦਾ।
ਕਿਸੇ ਦੀ ਹੈ ਬਾਈ।
ਅੱਧੋ ਅੱਧ ਦਾ ਫਰਕ ਆ।
ਨਾ ਮੈਂ ਨਹੀਂ ਲਾਇਆ,
ਮੈਂ ਨਹੀਂ ਲਾਇਆ, ਆ ਲਾਉਂਦਾ ਬਾਈ, ਸਾਡੇ ਮਗਰ ਨਾ ਪਾ
ਉਹ ਬਾਈ ਨੇ ਲਾਇਆ,
ਅਸੀਂ ਨੇ ਨਹੀਂ ਲਾਇਆ ਬਈ।
ਬਾਈ,
ਦੇਖ ਵੀਰੇ, ਮੰਡੀ ਆ ਯਾਰ, ਅਸੀਂ ਵੀ ਡੰਗਰਾਂ ਦਾ ਕੰਮ ਕਰਦੇ ਆ, ਮੱਝਾਂ ਦਾ ਹਨਾ।
ਉਹ ਬਾਈ ਨੇ ਲਾਇਆ ਤਾਂ।
ਸਾਡੇ
ਇਹਦੇ ਵਿੱਚ
ਇਹਦੇ ਵਿੱਚ ਤਾਂ
ਮਗਰ ਨਾ ਪਾ।
ਤਾਂ ਲਾਉਣੇ ਵਾਲੇ ਨੂੰ ਤਾਂ ਕੋਈ ਫਰਕ ਨਹੀਂ
ਓਏ ਛੱਡ ਸਾਰੀਆਂ ਗੱਲਾਂ ਲੈ ਬਾਈ, ਛੋਟੇ ਭਾਈ।
ਉਹ ਤਾਂ ਚਲੋ ਪੁੱਗ ਦਾ ਲੈਣਾ ਹੀ ਆਪਣੀ।
ਬੁੱਕ ਦਾ ਦੇਣਾ, ਬੁੱਕ ਦਾ ਲੈਣਾ ਬਾਈ।
ਨਹੀਂ ਨਾ ਨਹੀਂ, ਪੂਰਾ ਚੌਦਾਂ ਹਜ਼ਾਰ ਦਾ ਬੱਕਰਾ ਵਿਕਦਾ ਤੇਰਾ।
ਨਹੀਂ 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 ਨਹੀਂ
ਬਿਨਾਂ ਪੁੱਛਣਾ ਤਾਂ ਮੁੰਡੇ ਦੇ ਰੇਟ ਦੀ ਕੱਚੀਆਂ ਗੱਲਾਂ ਨਹੀਂ ਕਰੀਆਂ।
ਠੀਕ ਆ ਰਾਜੂ।
ਉਹ ਫੜਾ ਕੇ ਸਾਡੇ ਮੈਂ ਵੀ ਲੱਗ ਦੇਖਣਾ
ਹਾਂ, ਇੰਨਾ ਕੀ ਹੈ, ਵੱਧ ਨਹੀਂ ਹੈਗਾ, ਜ਼ੋਰ ਲਾ ਲਈ। ਇੰਨੇ ਕਈ ਹੈ ਵਜਨ ਰੁਪਈਆਂ ਚ ਇੰਨੇ ਕੁ ਦਾ ਹੀ ਹੈ
ਸ਼ੇਅਰ ਕਰ ਦੋ ਬਾਈ ਚੱਲਦੇ ਚੱਲਦੇ ਲਾਈਵ ਨੂੰ।
ਬਾਜੀ ਹੋਰ
ਚੱਲ ਬਾਈ, ਹੁਣ ਰੁਪਈਏ ਨਹੀਂ ਨਾ ਲਾਉਣੇ ਆਪਾਂ ਨੇ, ਵਜਨ ਨਹੀਂ ਨਾ ਲਾਉਣਾ ਹੈਗਾ ਮਾੜਾ ਮੋਟਾ।
ਉਹ ਸਾਢੇ ਚੌਦਾਂ ਦੇਣਾ
ਛੇ ਛੇਲੇ ਕੋ ਵੀ ਲਾਓ ਮਾੜਾ ਮੋਟਾ,
ਵਜਨ ਵੀ ਤਾਂ ਲੱਗੂ ਜੀ।
ਨਾ ਬਸ।
ਇਹਦਾ ਨਸਲ ਦਾ ਹੀ ਆ, ਕਿਤੇ ਮਾੜਾ ਤਾਂ ਨਹੀਂ ਆਇਆ ਦਾ।
ਨਾ ਨਾ, ਅਸਲ ਦਾ ਐਡਾ ਗੱਲ ਨਹੀਂ, ਦੇਸੀਆਂ ਚ ਪੈਂਦਾ।
ਉਹ ਬਾਈ ਸਾਢੇ ਚੌਦਾਂ ਦਈਏ
ਨਹੀਂ ਨਹੀਂ,
ਨਾ ਫੜਾਇਆ ਕਰ ਬਾਈ। ਤੇਰਾ ਬੱਕਰਾ ਤੇਰਾ ਘਰੀ ਵਗ ਜੂਗਾ, ਚਾਹੇ ਤੇ ਉਹਦੀ ਮੰਡੀ ਚ ਲੈ ਜੂਗਾ। ਫੜ ਆ, ਫੜ ਸਹੀ
ਲਓ ਜੀ, ਲਓ ਜੀ।
ਸਾਨੂੰ ਤਾਂ ਬਾਬਾ ਫੜਾ ਮੰਡੀ ਚ ਵੀ।
ਫੜ ਲਓ, ਅਠਾਈ ਦਾ ਨਹੀਂ ਉਹ ਲੱਗਾ ਉਹ ਕਰਨ।
ਦੱਸ ਦੋ, ਕੋਈ ਨਹੀਂ, ਸਾਈ ਦਾ ਫੜ ਲਾ, ਦੱਸ ਦੋ ਕਿਆ।
ਉਹਦਾ ਵਾਪਸ ਹੋ ਜੂ ਜੀ। ਅਠਾਈ ਦਾ ਵਾਪਸ ਹੋ ਜੂ, ਫੜ ਲਓ।
ਪੂਰੇ ਪੰਦਰਾਂ ਹਜ਼ਾਰ ਦਾ ਮੇਰਾ ਪਾਏ ਪਾਉਣਾ ਯਾਰ।
ਸ਼ਾਬਾਸ਼, ਪੂਰਾ ਠੋਕਤਾ ਮੁੱਲ।
ਨਹੀਂ ਬਾਈ, ਨਹੀਂ, ਘੱਟ।
ਜੇ ਪੰਦਰਾਂ ਮੇਰਾ ਮੋਣਾ ਫਿਰ ਪੈਸੇ ਕੋਲੋਂ ਚਲੋ ਲਿਖਾਈ ਚਲੀਏ।
ਬਾਈ ਹਜ਼ਾਰ ਬਾਈ ਦਾ ਕਰਾ ਦੋ।
ਨਹੀਂ, ਵਧੀਆ ਰਹੇਗਾ।
ਤੂੰ ਕਹਿੰਦਾ ਲੱਖ ਦਾ ਦੇ ਦਈਏ।
ਮੈਂ ਕਿਹਾ ਵਧੀਆ ਰਹੇਗਾ ਛੋਟੇ ਵੀਰ।
ਮੇਰਾ ਹੁੰਦਾ ਨਹੀਂ ਵੀਰੇ,
ਆਹ ਜਿਹੜੇ ਅੱਖ ਅੱਖ ਵੀ ਖਰਾਬ ਯਾਰ
ਪੂਰਾ ਟੌਪ।
ਹੈਂ,
ਨਹੀਂ।
ਮੇਰਾ ਨਹੀਂ ਨਾ ਹੈਗਾ।
ਨਹੀਂ ਵਿਕਦਾ ਵੀਰ, ਤੂੰ ਜ਼ੋਰ ਲਾ ਲਈ ਕਿੰਨੇ
ਹਾਂ ਬਾਤ ਤੈਨੂੰ ਕਹੀ ਦੇ ਦੇ ਉਹਨੂੰ। ਪੰਦਰਾਂ
ਹੁਣ ਤੂੰ ਕਹਾਂ ਮਾਰਿਆ
ਵਿਕੇ।
ਹਜ਼ਾਰ ਰੁਪਇਆ ਮੁੱਲ ਲਾਤਾ ਬਾਈ, ਪੂਰਾ ਖਿੱਚਵਾਂ
ਪੈਸੇ ਤੂੰ ਤੂੰ ਕਹਾਂ
ਨਹੀਂ, ਅਗਲਾ ਕਿੱਥੇ
ਸਦੀਕ
ਐ ਕਰੀ
ਵੇਚੂ?
ਤੇ ਰਾਜੂ ਨੇ।
ਹਜੇ ਗਿਆਰਾਂ ਵਜੇ ਨੇ, ਹੁਣ ਲੱਗ ਗਿਆ ਤਾਂ ਹੁਣ ਤੂੰ ਕਹਾਂ ਕਿਸੇ ਨੂੰ ਲਾਉਣਾ ਨਹੀਂ ਪੈਂਦਾ।
ਬੱਕਰਾ ਦੇਖ ਸਕਦੇ ਹੋ ਤੁਸੀਂ, ਪੂਰਾ ਪੰਦਰਾਂ ਹਜ਼ਾਰ ਰੁਪਇਆ ਮੁੱਲ ਲੱਗ ਚੁੱਕਿਆ ਹੈਗਾ ਬੱਕਰੇ ਦਾ।
ਆਹ ਮੰਡੀ ਨਹੀਂ ਲੱਗਦਾ, ਗਾਹਾਂ ਮੰਡੀ।
ਚਲੋ।
ਥੋੜਾ ਉਹਦਾ ਮੰਡੀ ਮੰਡੀ ਵੇਖ।
ਹਾਂ ਬਾਈ,
ਇਹ ਪੰਦਰਾਂ ਹਜ਼ਾਰ ਤੋਂ ਲੈਣਾ ਹੁਣ ਉਹ ਖੜਾ ਲਾਇਆ
ਹਾਂ ਬਾਈ,
ਇਹ ਬੜਾ ਯਾਰ
ਕਰਾਓ ਬਾਈ। ਹਾਂ ਬਾਈ,
ਚੱਲ ਵੀਹ ਦਾ ਕਰਾ ਦੇ।
ਸਤਿ ਸ੍ਰੀ ਅਕਾਲ ਜੀ।
ਉਹ ਕੁਛ ਵੀ, ਉਹ ਪੰਜ ਚਾਰ ਸੌ ਨਾਲ ਨਹੀਂ ਮਹਿੰਗਾ ਹੋ ਚੱਲਿਆ।
ਖੜਾ ਰੁਪਿਆ ਜਿਹੜਾ ਪੰਦਰਾਂ ਪੈ ਜੂਗਾ, ਸਾਢੇ ਪੰਦਰਾਂ ਬੱਕਰਾ ਦੇ ਦੇਣਾ। ਇਹ ਕਹੇ ਇਹ
ਚਲੋ।
ਨਾ
ਸਾਢੇ ਪੰਦਰਾਂ ਹਜ਼ਾਰ ਰੁਪਇਆ ਲਾਤਾ ਬਾਈ ਚਾਚੇ ਸਦੀਕ ਨੇ। ਕਰ ਦੋ ਕਿਰਾਂ ਦੱਬ ਕੇ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ।
ਆਇਓ ਨਹੀਂ।
ਉਹ ਸਾਹਮਣੇ ਆਪਣੀ ਨੇ।
ਆਹ ਦੇਖ ਲਾ।
ਇਹਦਾ ਮੇਰੀ ਆਪਣੀ।
ਅੱਛਾ ਅੱਛਾ।
ਆ ਵੀ ਜਨ ਆਈਆਂ ਦੇਖ ਰਾ ਕੋਈ
ਬਾਬਾ ਸਾਰੀਆਂ ਵੇਚਣ ਆਇਆ ਕਹਿੰਦਾ, ਡੰਡੀ ਵੇਚਣ ਆਇਆ ਕਹਿੰਦਾ ਮੁੰਡਾ, ਉਹ ਕਹਿੰਦਾ ਵੀ ਵੇਚ।
ਚੰਡੀ ਸਾਰੀ।
ਹੂੰ।
ਹਾਂ
ਚੰਡੀ ਸਾਰੀ।
ਓਏ ਆ ਵੀ ਰਾਜੂ, ਮੂਡ ਤਾਂ ਐ ਟੱਪਦਾ ਹੁੰਦਾ ਕਿਵੇਂ ਚਾਰ ਵਾਂਗੂ।
ਆ ਜਾ ਭਾਈ। ਠੀਕ ਹੈ ਜੀ। ਲੱਖ ਰੁਪਏ ਦੀ ਗੱਲ। ਹਾਂਜੀ।
ਚੱਲ ਤੂੰ ਪਹਿਲਾਂ ਗੱਲ ਕਰ ਲੈ।
ਹਾਂਜੀ ਹਾਂ।
ਤੇਰੇ ਤੇਰੇ ਨਾਲ ਆ ਕੇ ਗੱਲ ਕਰ।
ਹਾਂਜੀ ਵਧੀਆ। ਹਾਂ, ਜਾਨ ਵੀ ਹੋਵੇ, ਚਮੜਾ ਵੀ ਹੋਵੇ।
ਸਾਰੇ ਗੱਡੀ ਸਾਰਾ ਮੰਡੀ ਮੰਡੀ ਸਾਰਾ ਪਿਆ ਜਰਾ।
ਕਰ ਦੋ ਬਾਈ ਕੇਰਾਂ ਦੱਬ ਕੇ ਸ਼ੇਅਰ ਦੇ ਆ, ਸ਼ੇਅਰ ਕਰਦੇ ਚੱਲਦੇ ਲਾਈਵ ਨੂੰ। ਦੇਖ ਸਕਦੇ ਹੋ ਬਾਈ ਮਾਲ ਤੁਸੀਂ, ਟੌਪ ਕੁਆਲਿਟੀ ਦਾ ਮਾਲ ਆਇਆ ਹੈ ਬਾਈ ਸਹੋਲੀ ਬੱਕਰਾ ਮੰਡੀ ਦੇ ਉੱਤੇ।
ਉਣੰਜਾ ਪੁਆਇੰਟ। ਮਹਿੰਗੀ ਲੱਗ ਰਹੀ ਆ, ਐ ਨਾ ਕਿ ਉਹ ਦਿੱਤੀ ਆ।
ਕਈ ਕਈ ਬਟਨ ਲੱਗ ਰਿਹਾ ਲਈ ਅੱਜ।
ਹਾਂ, ਬੈਟਰੀ ਲੱਗੀ।
ਕਰ ਦੋ ਬਾਈ ਕੇਰਾਂ ਦੱਬ ਕੇ ਸ਼ੇਅਰ। ਆਹ ਦੇਖ ਲੈਣਾ, ਇੱਧਰ ਖੜਾ ਦੇਖ ਓਏ, ਆਹ ਦੇਖ ਗਿਆਨੀ, ਆਹ ਰੱਖ ਜੇ ਰੱਖਣਾ, ਦੇਖ ਕੰਨ
ਆਹ ਇਹ ਬੱਚਾ ਯਾਰ ਛੋਟਾ ਨੇ, ਬੱਕਰੀਆਂ ਇਹਨੇ ਬੱਕਰੀਆਂ ਨਹੀਂ ਭਰਨੀਆਂ।
ਬੱਚੇ ਨੂੰ ਕਿਹਾ ਕਿ ਕੰਨ ਦੇਖ ਤੂੰ ਬੱਕਰੇ ਦੇ। ਅਠਾਰਾਂ ਹਜ਼ਾਰ ਰੁਪਏ ਮੰਗਿਆ ਵੀ ਬੱਕਰੇ ਦਾ ਬਾਈ ਨੇ। ਮਾਲ ਦੇਖ ਸਕਦੇ ਹੋ ਤੁਸੀਂ, ਟੌਪ ਕੁਆਲਿਟੀ ਦਾ ਮਾਲ ਆ ਪੂਰਾ।
ਸਲੀਮ ਲਾ।